ਕਾਦਾ ਮਾਣ ਚੱਕੀ ਫਿਰਦੇ ਆਂ ਅਸੀਂ ਪੰਜਾਬੀਓ ਕਾਦਾ ਮਾਣ ਚੱਕੀ ਫਿਰਦੇ ਆਂ ਜੇ ਸਾਡੇ ਤੋਂ ਆਪਣੇ ਇਹ ਗੁਰੂ ਕੇ ਸਿੱਖਾਂ ਦੀ ਗਰੀਬੀ ਵੇਖ ਕੇ ਬੇਵਸੀ ਵੇਖ ਕੇ ਤੇ ਘਰਾਂ ਦੇ ਇਹ ਹਾਲਾਤ ਵੇਖ ਕੇ ਵੀ ਸਾਨੂੰ ਤਰਸਣਾ ਨਾ ਆਇਆ ਕਾਦਾ ਮਾਣ ਚੱਕੀ ਕਰਦੇ ਆਂ ਇਹ ਉਹੀ ਭਾਈ ਸਾਹਿਬ ਨੇ ਜਿਨ੍ਹਾਂ ਦੀ ਥੋੜੇ ਦਿਨ ਪਹਿਲਾਂ ਮਦਦ ਲਈ ਵੀਡੀਓ ਵਾਇਰਲ ਹੋਈ ਸੀ ਸੰਗਤ ਅੱਗੇ ਨਾ ਗੋਹਾਰ ਲਾਈ ਸੀ ਕਿ ਮੈਨੂੰ ਸਿਰਫ ਇੱਕ ਚੰਗਾ ਮਕਾਨ ਬਣਾ ਕੇ ਦੇ ਦਿਓ ਜਹ ਹੈ ਸੰਗਤ ਨੇ ਥੋੜੀ ਜਿਹੀ ਬੇਸ਼ੱਕ ਇਹਨਾਂ ਨੂੰ ਇੱਟਾਂ ਸਿਮਿੰਟ ਤੇ ਰੇਤਾ ਲੈ ਕੇ ਦਿੱਤਾ ਪਰ ਉਹ ਕਾਫੀ ਨਹੀਂ ਹੈ ਬਚਪਨ ਤੋਂ ਭਾਈ ਸਾਹਿਬ ਦਾ ਜੋ ਹੱਥ ਕੱਟਿਆ ਹੋਇਆ ਜਿਹਦੇ ਕਰਕੇ ਕਿਸੇ ਵੀ ਗੁਰੂ ਘਰ ਨੇ ਪੱਕੀ ਡਿਊਟੀ ਇਹ ਕਹਿ ਕੇ ਨਹੀਂ ਦਿੱਤੀ ਵੀ ਤੇਰਾ ਤਾਂ ਹੱਥ ਕੱਟਿਆ ਹੋਇਆ ਤੁੰਕੇਵੇਂ ਗੁਰੂ ਸਾਹਿਬ ਦੇ ਅੰਗ ਬਦਲੇਗਾ ਜਾਂ ਸੇਵਾ ਨੇ ਬਹਾਏਗਾ ਸੋ ਸੰਗਤ ਜੀ ਅਸੀਂ ਬਨਸਵੰਨੇ ਲੰਗਰ ਲਾਉਨੇ ਆ ਲਾਉਨੇ ਵੀ ਚਾਹੀਦੇ ਪਰ ਉਹ ਤਾਂ ਹੀ ਫਾਇਦਾ ਵੀ ਜੇ ਅਸੀਂ ਆਪਦੀ ਜੜ ਮਜ਼ਬੂਤ ਕਰ ਸਕੀਏ ਆਪਦੇ ਸਾਡੇ ਗੁਰੂ ਕੇ ਸਿੱਖ ਇਹ ਬਜ਼ੁਰਗਾਂ ਆ ਆਪਦੀ ਉਮਰ ਤੋਂ ਪਹਿਲਾਂ ਬਜ਼ੁਰਗ ਇਸ ਕਰਕੇ ਹੋ ਗਈ ਕਿਉਂਕਿ ਇਹਨੇ ਬਚਪਨ ਤੋਂ ਹੀ ਜਿਹੜੀ ਘਰ ਦੇ ਵਿੱਚ ਗਰੀਬੀ ਘੱਟੀ ਅਸੀਂ ਤਾਂ ਆਪਦੀ ਸੰਸਥਾ ਵੱਲੋਂ ਜਿੰਨਾ ਕ ਵੀ ਹੋ ਸਕੇ ਇਹਨਾਂ ਦੀ ਮਦਦ ਕਰ ਵੀ ਰਹੇ ਹਾਂ ਤੇ ਅੱਗੇ ਵੀ ਕਰਾਂਗੇ ਪਰ ਤੁਸੀਂ ਵੀ ਸਾਰੇ ਨੇ ਜਰੂਰ ਮਦਦ ਕਰਨੀ ਕਿਉਂਕਿ ਘਰ ਦੇ ਹਾਲਾਤ ਵੇਖ ਲਓ ਪਿਤਾ ਜੀ ਭਾਈ ਸਾਹਿਬ ਦੇ ਸਿਰ ਤੇ ਨਹੀਂ ਹੈ ਛੱਤ ਕਿਸੇ ਵੀ ਸਮੇਂ ਡਿੱਗ ਸਕਦੀ ਹੈ ਕਹਿੰਦੇ ਜਦੋਂ ਮੀਂਹ ਪੈਂਦਾ ਤਾਂ ਗੋਡਾ-ਗੋਡਾ ਪਾਣੀ ਭਾਈ ਸਾਹਿਬ ਕਹਿੰਦੇ ਘਰ ਦੇ ਅੰਦਰ ਖੜ ਜਾਂਦਾ ਸੋ ਅਸੀਂ ਕਾਹਦਾ ਮਾਨ ਚੱਕੀ ਫਿਰਦੇ ਆਜੋ ਸਾਰੇ ਰਲ ਮਿਲ ਕੇ ਭਾਈ ਸਾਹਿਬ ਨੂੰ ਇੱਕ ਚੰਗਾ ਮਕਾਨ ਬਣਾ ਕੇ ਦਈਏ ਸਾਡੇ ਤੋਂ ਤੁਸੀਂ ਭਾਈ ਸਾਹਿਬ ਦਾ ਐਡਰੈਸ ਤੇ ਫੋਨ ਨੰਬਰ ਲੈ ਸਕਦੇ ਹੋ ਜਰੂਰ ਆਪਣੇ ਗੁਰੂ ਕੇ ਸਿੱਖਾਂ ਦੀ ਮਦਦ ਕਰੀਏ ਤਾਂ ਹੀ ਮਹਾਰਾਜ ਦੇ ਸੱਚਖੰਡ ਦੀਆਂ ਖੁਸ਼ੀਆਂ ਪ੍ਰਵਾਨ ਕਰੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ